ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਵੀ ਆਪਣਾ ਦੋ ਕਲਰ ਦਾ ਹੈ ਜੀ। ਆਪਣੇ ਕੋਲੇ ਹੁਣ ਜ਼ਿਆਦਾਤਰ ਦੋ ਰੰਗ ਦੇ ਤੇ ਛੋਟੇ ਛੋਟੇ ਸੋਹਣੇ ਡਿਜ਼ਾਈਨ ਬਹੁਤ ਆ ਰਹੇ ਹੈ, ਤੇ ਜ਼ਰੂਰ ਤੁਸੀਂ ਐਂਡ ਤੱਕ ਦੇਖਿਓ ਵੀਡੀਓ ਨੂੰ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਬੱਚਿਆਂ ਵਾਸਤੇ, ਵੱਡਿਆਂ ਵਾਸਤੇ ਵੀ ਬਣਾ ਸਕਦੇ ਹਾਂ, ਬੱਚਿਆਂ ਵਾਸਤੇ ਵੀ ਬਣਾ ਸਕਦੇ ਹਾਂ, ਤੇ ਬਹੁਤ ਸੋਹਣਾ ਲੱਗਦਾ, ਬਹੁਤ ਆਸਾਨ ਹੈ ਬਣਾਉਣਾ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਤੇ ਆਪਾਂ ਆਹ ਕੁੰਡੇ ਪਾ ਕੇ ਥੋੜ੍ਹਾ ਜਿਹਾ ਆਪਾਂ ਇੰਨਾ ਕੁ ਬਣਾ ਲਿਆ ਸੀ, ਜਿਵੇਂ ਕਹਿ ਲਓ ਆਪਾਂ ਬਾਰਡਰ ਬਣਾਉਂਦੇ ਹਾਂ, ਤਾਂ ਆਪਾਂ ਇਸ ਤਰ੍ਹਾਂ ਬਣਾਇਆ ਸੀਗਾ। ਤੇ ਅੱਗੇ ਆਪਾਂ ਹੁਣ ਉਲਟੀ ਸਾਈਡ 'ਤੇ ਆ, ਤੇ ਇੱਧਰੋਂ ਆਪਾਂ ਹੁਣ ਇਹ ਸਿਲਾਈ ਉਲਟੀ ਬਣਾਵਾਂਗੇ ਜੀ। ਇਹ ਮੰਨ ਲਓ ਤੁਸੀਂ ਆਪਣੀ ਵੀ ਡਿਜ਼ਾਈਨ 'ਚ ਪਹਿਲੀ ਸਿਲਾਈ ਹੋਊਗੀ, ਜਿਵੇਂ ਆਹ ਆਪਾਂ ਬਾਰਡਰ ਬਣਾ ਲਿਆ, ਉਲਟੀ ਸਾਈਡ ਆ ਗਏ, ਤੇ ਉਲਟੀ ਸਾਈਡ ਤੋਂ ਆਪਾਂ ਇਹ ਸਿਲਾਈ ਉਲਟੀ ਬਣਾਉਣੀ ਆ, ਤੇ ਉਵੇਂ ਆਪਾਂ ਬਣਾਉਂਦੇ ਆ ਇਹ। ਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ, ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ। ਤੁਹਾਨੂੰ ਸਭ ਨੂੰ ਹੀ ਪਤਾ ਹੈ ਜੀ, ਆਪਾਂ ਇਸ ਪਲੇਟਫਾਰਮ 'ਤੇ ਚੱਲੇ ਹਾਂ ਤਾਂ ਆਪਾਂ ਨੂੰ ਇੱਕ ਦੂਜੇ ਦੀ ਸਪੋਰਟ ਬਹੁਤ ਕਰਨੀ ਪੈਂਦੀ ਹੈ, ਤਾਂ ਆਪਾਂ ਦੱਬ ਕੇ ਇੱਕ ਦੂਜੇ ਦੀ ਸਪੋਰਟ ਕਰੀਏ। ਇਸੇ ਤਰ੍ਹਾਂ ਤੁਸੀਂ ਮੇਰੀ ਵੀ ਸਪੋਰਟ ਕਰੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ ਗੱਲਾਂ ਕਰਦੇ ਕਰਦੇ। ਹੁਣ ਆਪਾਂ ਸਿੱਧੀ ਸਾਈਡ ਆ ਗਏ। ਇੱਧਰ ਦੇਖੋ ਜੀ, ਆਪਣਾ ਸਿੱਧੇ ਪਾਸੇ ਇਹ ਦੋ ਸਿਲਾਈਆਂ ਆਹ ਹੋ ਗਏ, ਦੋ ਲਾਈਨਾਂ ਬਣ ਗਈਆਂ ਉਲਟੀਆਂ ਉਲਟੀਆਂ। ਤੇ ਹੁਣ ਦੇਖੋ ਜੀ, ਆਪਾਂ ਇਹ ਬਣਾਵਾਂਗੇ ਸਿੱਧੀ ਸਿਲਾਈ। ਇੱਧਰੋਂ ਆਪਾਂ ਇਹ ਸਿੱਧੀ ਬਣਾਉਣੀ ਹੈ ਜੀ। ਬਹੁਤ ਸੋਹਣਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ ਜੀ। ਤੇ ਪਲੀਜ਼ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕਰਾਇਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਸੋਹਣਾ ਜਿਹਾ ਕਰ ਦਿਆ ਕਰੋ ਜੀ ਕਮੈਂਟ। ਤੇ ਜਿਹੜੀਆਂ ਭੈਣਾਂ ਆਪਾਂ ਨੂੰ ਕਮੈਂਟ ਕਰਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਭੈਣਾਂ ਤੁਹਾਡਾ। ਇਸੇ ਤਰ੍ਹਾਂ ਆਪਾਂ ਨੂੰ ਕਮੈਂਟ ਕਰਦੀਆਂ ਰਿਹਾ ਕਰੋ ਤੇ ਤੁਹਾਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਲਓ ਜੀ, ਹੁਣ ਆਪਾਂ ਦੋ ਸਿਲਾਈਆਂ ਦੇਖੋ ਬਣਾ ਲਈਆਂ ਸਿੱਧੀਆਂ।
ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਧਾਗਾ ਪਿੱਛੇ ਸਿੱਧੇ ਪਾਸੇ ਕਰਾਂਗੇ ਅਤੇ ਉਲਟੇ ਪਾਸੇ ਤੋਂ ਇਹ ਆਪਾਂ ਸਿਲਾਈ ਸਿੱਧੀ ਬਣਾ ਲੈਣੀ ਆ। ਉਲਟੇ ਪਾਸਿਆਂ ਸਿੱਧੀ ਸਿਲਾਈ ਬਣਾਉਣੀ ਆ ਇਹ। ਅਤੇ ਲਓ ਜੀ, ਆਪਾਂ ਇੱਧਰੋਂ ਸਿਲਾਈ ਇਸ ਤਰ੍ਹਾਂ ਬਣਾ ਲਈ। ਸਿੱਧੇ ਪਾਸੇ ਆਪਣੀ ਇਹ ਸਿਲਾਈ ਉਲਟੀ ਆ ਗਈ। ਜੇ ਹੁਣ ਆਪਾਂ ਇੱਥੇ ਆਪਣਾ ਦੂਸਰਾ ਕਲਰ ਲਾਵਾਂਗੇ, ਆਪਾਂ ਇਹਦੇ ਨਾਲ ਬਲੈਕ ਕਲਰ ਲਾਵਾਂਗੇ ਜੀ। ਫਸਟ ਵਾਲਾ ਕੁੰਡਾ ਆਪਾਂ ਬਲੈਕ ਨਾਲ ਬਣਾ ਲਵਾਂਗੇ, ਆਹ ਵਾਲਾ ਕੁੰਡਾ ਆਪਾਂ ਤਾਰ ਲਵਾਂਗੇ। ਇੱਥੇ ਆਪਾਂ ਇੱਕ ਕੁੰਡਾ ਬਣਾਉਣਾ, ਇੱਕ ਖਾਲੀ ਤਾਰਨਾ ਹੈ। ਅਤੇ ਬਣਾਉਣਾ ਕਿਵੇਂ ਹੈ ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਸ ਤਰ੍ਹਾਂ ਸਿੱਧਾ ਨਹੀਂ ਬਣਾਉਣਾ ਹੈਗਾ। ਆਮ ਆਪਾਂ ਕੁੰਡਾ ਬਣਾਉਂਦੇ ਹਾਂ, ਇਸ ਤਰ੍ਹਾਂ ਬਣਾ ਲੈਂਦੇ ਹਾਂ, ਇੱਕ ਅਗਲਾ ਤਾਰ ਲਿਆ, ਇਸ ਤਰ੍ਹਾਂ ਨਹੀਂ ਬਣਾਉਣਾ ਹੈਗਾ। ਜਿਹੜਾ ਆਪਾਂ ਕੁੰਡਾ ਬਣਾਇਆ ਇੱਥੋਂ ਦੀ ਸਿਲਾਈ ਪਾਉਣੀ ਆ ਅਤੇ ਇਸ ਨੂੰ ਆਪਾਂ ਬਣਾ ਲੈਣਾ। ਇੱਕ ਕੁੰਡਾ ਆਪਾਂ ਤਾਰ ਲੈਣਾ, ਅਗਲਾ ਕੁੰਡਾ ਆਪਾਂ ਇਸੇ ਤਰ੍ਹਾਂ ਬਣਾ ਲੈਣਾ। ਇਹ ਵਾਲਾ ਕੁੰਡਾ ਆਪਾਂ ਤਾਰ ਲਵਾਂਗੇ। ਉਲਟੀ ਸਾਈਡ ਜਿਹੜੇ ਕੁੰਡੇ ਆਪਾਂ ਤਾਰੇ ਆ ਉਹ ਆਪਾਂ ਇਸ ਤਰ੍ਹਾਂ ਖਾਲੀ ਉਤਾਰ ਲੈਣੇ ਆ, ਜਿਹੜਾ ਬਣਾਇਆ ਉਹਨੂੰ ਆਪਾਂ ਉਲਟਾ ਬਣਾ ਲੈਣਾ।
ਦੋ ਸਿਲਾਈਆਂ ਆਪਾਂ ਬਲੈਕ ਕਲਰ ਦੀਆਂ ਬਣਾ ਲਈਆਂ। ਹੁਣ ਆਪਾਂ ਆਪਣਾ ਜਿਹੜਾ ਕਲਰ ਦਾ ਆਪਾਂ ਨੀਚੇ ਬਣਾਇਆ ਉਸ ਕਲਰ ਨਾਲ ਸਾਰੇ ਕੁੰਡੇ ਆਪਾਂ ਸਿੱਧੇ ਸਿੱਧੇ ਬਣਾ ਲਾਂਗੇ। ਸਿੱਧੀ ਸਿਲਾਈ ਬਣਾ ਲਈ ਆਪਾਂ, ਉਲਟੀ ਸਾਈਡ ਆ ਗਏ। ਉਲਟੀ ਸਾਈਡ ਦੇਖੋ ਜੀ, ਫਿਰ ਆਪਾਂ ਇਹ ਸਿਲਾਈ ਉਲਟੀ ਸਾਈਡ ਤੋਂ ਸਿੱਧੀ ਬਣਾ ਲਵਾਂਗੇ। ਤੇ ਲਓ ਜੀ ਦੇਖੋ ਆਪਾਂ ਇੰਨਾ ਕੁ ਡਿਜ਼ਾਈਨ ਬਣਾਇਆ, ਦੇਖੋ ਜੀ ਬਹੁਤ ਸੋਹਣਾ ਲੱਗਦਾ। ਆਪਾਂ ਬਦਲ ਬਦਲ ਕੇ ਪਾਇਆ, ਆਪਾਂ ਸੇਮ 'ਤੇ ਪਾਉਣਾ ਸੇਮ ਵੀ ਬਣਾ ਸਕਦੇ ਹਾਂ, ਅਤੇ ਆਪਾਂ ਇਹ ਬਦਲ ਬਦਲ ਕੇ ਪਾਇਆ। ਜਿਵੇਂ ਹੁਣ ਪਹਿਲਾਂ ਆਪਾਂ ਦੇਖੋ ਥੋੜ੍ਹਾ ਜਿਹਾ ਦੱਸ ਦਿੰਦੇ ਹਾਂ ਹੋਰ ਤੁਹਾਨੂੰ। ਜਿਵੇਂ ਆਹ ਵਾਲਾ ਕੁੰਡਾ ਆਪਾਂ ਬਲੈਕ ਬਣਾ ਲਿਆ, ਇਸ ਨੂੰ ਉਤਾਰ ਲਵਾਂਗੇ ਅਤੇ ਹੁਣ ਆਪਾਂ ਆਹ ਵਾਲਾ ਕੁੰਡਾ ਬਣਾ ਲਾਂਗੇ। ਅਤੇ ਜੇ ਆਪਾਂ ਇਸੇ 'ਤੇ ਬਣਾਵਾਂਗੇ ਫਿਰ ਆਪਣਾ ਇਹ ਸੇਮ ਹੀ ਬਣ ਜੂਗਾ। ਅਤੇ ਜੇ ਤੁਸੀਂ ਸੇਮ ਬਣਾਉਣਾ ਚਾਹੁੰਦੇ ਹੋ ਉਵੇਂ ਬਣਾ ਸਕਦੇ ਹੋ, ਅਤੇ ਜੇ ਬਦਲ ਬਦਲ ਕੇ ਬਣਾਉਣਾ ਚਾਹੁੰਦੇ ਹੋ ਤਾਂ ਉਵੇਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ।
ਤੇ ਲਓ ਜੀ, ਇੰਨਾ ਦੇਖੋ ਡਿਜ਼ਾਈਨ ਬਣਾਇਆ ਆਪਾਂ, ਉਲਟੀ ਸਾਈਡ ਤੋਂ ਇਸ ਤਰ੍ਹਾਂ ਬਣਦਾ। ਦੇਖੋ ਜੀ, ਬਹੁਤ ਸੋਹਣਾ ਤੇ ਬਹੁਤ ਆਸਾਨ ਡਿਜ਼ਾਈਨ ਹੈ, ਜ਼ਰੂਰ ਟਰਾਈ ਕਰਿਓ। ਆਪਣੀ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਚੈਨਲ ਨੂੰ ਕਰ ਲਿਓ ਜੀ ਸਬਸਕਰਾਇਬ ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।